ਲਓ ਜੀ, ਅੱਜ ਚੱਲਿਆਂਗੇ ਆਪਾਂ ਗੋਲਡੀ ਨੂੰ ਬੁਲਟ ਦਵਾਉਣ। ਹੁਣ ਆਪਾਂ ਸੰਗਰੂਰ ਨੂੰ ਚੱਲਿਆਂਗੇ ਬੁਲਟ ਲੈਣ ਵਾਸਤੇ। ਦੇਖਦੇ ਆਂਗੇ, ਸਰਪੰਚ ਸਾਹਿਬ ਵੀ ਨਾਲ ਲਿਆਂਦੇ ਨੇ ਸਪੈਸ਼ਲ।
ਲਾਲ 50 ਲਾ ਕੇ।
ਬੁਲਟ ਲੈਣ ਚੱਲੇ ਆ, ਗੋਲਡੀ ਬਾਈ ਤੋਂ ਪਾਰਟੀ ਲੈਣੀ ਹੈ ਸੰਗਰੂਰ ਜਾ ਕੇ। ਤੇ ਜਮੀ ਇੱਕ ਵੀ ਝਰੀਟ ਨਹੀਂ, ਇੰਨਾ ਸਾਫ਼ ਜਿਹੜਾ ਬੁਲਟ ਆ ਬਾਈ ਨੂੰ, ਗੋਲਡੀ ਨੂੰ ਦਬਾਉਣ ਚੱਲਿਆ। ਜੋ ਬੱਚਿਆਂ ਦੀ ਮਨ ਦੀ ਤਮੰਨਾ ਸੀ ਬੁਲਟ ਦੀ ਵੀ ਅੱਜ ਡੈਡੀ ਬੁਲਟ ਘਰੇ ਲੈ ਕੇ ਆਈ, ਤਾਂ ਲੈ ਕੇ ਆ ਰਿਹਾ ਬਾਈ, ਵਾਅਦੇ ਦਾ ਪੱਕਾ ਹੈ ਜਵਾਕਾਂ ਦੇ ਨਾਲ।
ਸਰਪੰਚ ਤਾਂ ਐ ਕਮੈਂਟਰੀ ਕਰ ਰਿਹਾ ਜਿਵੇਂ ਸਦੀਕ ਦੇ ਖਾੜੇ ਦੀ ਕਰ ਰਿਹਾ।
ਦੇਖਦੇ ਆਂ ਜਾ ਕੇ ਕਿੰਨੇ ਦਾ ਸੌਦਾ ਹੁੰਦਾ ਹੈਗਾ ਉੱਥੇ ਜਾ ਕੇ ਬੁਲਟ ਦਾ।
ਬੋਲਦਾ ਹੈ ਨਹੀਂ, ਦੂਜੇ ਨੂੰ ਬੰਦ ਨਹੀਂ, ਤੂੰ ਤਾਂ ਗਲਤ ਕਹਿ ਰਿਹਾ ਹੈ। ਆ ਫੇਰ ਆ ਫਿਰ ਬੇਰ ਖਾ।
ਗਲਤ ਥੋੜਾ ਬੋਲਿਆ ਗਾ।
ਬੇਰ ਖਾ ਸਕਦੇ ਹੋ ਤੁਸੀਂ।
ਆ ਲਓ ਜੀ, ਤੁਸੀਂ ਵੀ ਖਾਓ।
ਇਹ ਬੁਲਟ ਤੋਂ ਪਹਿਲਾਂ ਪਾਰਟੀ ਹੈ, ਜਿਹੜੀ ਬੁਲਟ ਲੈਣ ਤੋਂ ਪਹਿਲਾਂ ਪਹਿਲਾਂ ਵਾਲੀ ਪਾਰਟੀ ਆ ਉਹ ਹੈ।
ਵੈਸ਼ਨੂੰ ਪਾਰਟੀ ਆ ਇਹ।
ਇਹ ਵੈਸ਼ਨੂੰ ਪਾਰਟੀ ਚੱਲ ਰਹੀ ਹੈਗੀ। ਤੋ ਦੂਈ ਪਾਰਟੀ ਕਿਸੇ ਦੀ ਨਹੀਂ ਆਉਂਦੀ, ਕੱਲੀ ਵੈਸ਼ਨੂੰ ਪਾਰਟੀ ਆਊਗੀ। ਪੈਗ ਲਾਉਣ ਵਾਲਾ ਬੰਦਾ ਕੋਈ ਹੈ ਨਹੀਂ ਸਰਪੰਚ ਤੋਂ ਬਿਨਾਂ।
ਨਹੀਂ, ਕਈ ਬੰਦੇ ਹੁੰਦੇ ਆ ਵਿੱਚ ਪਰਦੇ ਵਾਲੇ ਹੁੰਦੇ ਆ, ਜਿਹੜੇ ਬੰਦੇ ਵੈਸ਼ਨੂੰ ਆ, ਕੋਈ ਗੱਲ ਨਹੀਂ, ਵੈਸ਼ਨੂੰ ਨੇ ਉਹ, ਉਹਨਾਂ ਵਾਸਤੇ ਪੰਜ ਰਤਨੀ ਤਿਆਰ ਹੈ।
ਨਹੀਂ ਦੇਖੋ, ਵੈਸ਼ਨੂੰ ਕੱਲਾ ਪ੍ਰੋਗਰਾਮ ਕੱਲਾ ਵੈਸ਼ਨੂੰ ਹੈ। ਇਹ ਸਰਪੰਚ ਸਾਹਿਬ ਹੈਗੇ ਨੇ ਕੱਲੇ ਜਿਹੜੇ ਕਹਿੰਦੇ ਨੇ ਅਸੀਂ ਪੈਗ ਲਾਉਣਾਗਾ।
ਨਹੀਂ, ਇੱਕ ਬੰਦਾ ਹੋਰ ਹੋਊਗਾ, ਇੱਕ ਨੂੰ ਇੱਕ 11 ਹੋ ਜਾਣਗੇ।
ਨਹੀਂ, ਦੂਜਾ ਬੰਦਾ ਮੈਨੂੰ ਤਾਂ ਨਹੀਂ ਹਜੇ ਪਤਾ ਹੈਗਾ ਵੀ ਕਿਹੜਾ ਗਾ ਜਿਹੜਾ ਪੈਗ ਲਾਉਂਦਾ ਹੋਵੇ। ਤਕਰੀਬਨ 2 ਮਹੀਨੇ ਹੋ ਗਏ ਆਪਾਂ ਨੂੰ ਬੁਲਟ ਦੇਖਦਿਆਂ ਨੂੰ।
ਸ਼ਿਵਜੀ ਆਉਂਦਾ ਬਾਹਰ।
ਅੱਜ ਬੁਲਟ ਪਸੰਦ ਆਇਆ ਇੱਕ, ਦੇਖਦੇ ਆਂਗੇ ਜਾ ਕੇ ਹੁਣ ਫਾਈਨਲ ਸੌਦਾ ਹੁੰਦਾ ਜਾਂ ਨਹੀਂ ਹੁੰਦਾ।
ਅੱਜ ਭਾਈ
ਜਿਹੜਾ ਬੁਲਟ ਆ ਉਹ 2019 ਮਾਡਲ ਆ, ਪਟਿਆਲੇ ਦਾ ਨੰਬਰ ਆ ਜਿਹੜਾ ਲੈਣ ਚੱਲਿਆਂਗੇ। ਬਾਕੀ ਆਪਾਂ ਜਾ ਕੇ ਤੁਹਾਨੂੰ ਦੱਸਾਂਗੇ ਬੁਲਟ ਬਾਰੇ, ਬੁਲਟ ਦੀ ਦਿਖਾਵਾਂਗੇ। ਅੱਜ ਲੈ ਕੇ ਆਉਣਾਗਾ, ਦਬਾ ਕੇ ਲੈ ਕੇ ਆਉਣਾਗਾ ਬੁਲਟ ਫਾਈਨਲੀ। ਅਸੀਂ ਪਟਿਆਲੇ ਤੋਂ ਚੱਲੇ ਹਾਂ ਹੁਣ ਸੰਗਰੂਰ ਵੱਲ ਨੂੰ। ਤਕਰੀਬਨ ਅਸੀਂ ਹੁਣ ਭਵਾਨੀਗੜ੍ਹ ਪਹੁੰਚ ਗਏ। ਭਵਾਨੀਗੜ੍ਹ ਤੋਂ ਜਾਣਾ ਹੁਣ ਸੰਗਰੂਰ। ਸੰਗਰੂਰ ਤੋਂ ਜਿਹੜਾ ਬੁਲਟ ਲੈਣਾਗਾ ਆਪਾਂ ਨੇ। ਪਟਿਆਲੇ ਤੋਂ ਹੁਣ ਸੰਗਰੂਰ ਵੱਲ ਨੂੰ ਆਪਾਂ ਚੱਲ ਰਹੇ ਹਾਂ, ਭਵਾਨੀਗੜ੍ਹ ਆ ਗਏ।
ਫਿਰ 5 ਸਾਲ ਲਾ ਕੇ ਹੋ ਜਾਂਦਾ ਨੇ।
ਉਹ ਗੱਲ ਵੱਖਰੀ, ਅਸੀਂ ਇਹਨਾਂ ਨੂੰ ਖੜਪੰਚ ਸਾਹਿਬ ਕਹਿੰਦੇ ਹੈਗੇ। 5 ਸਾਲ ਤੋਂ ਬਾਅਦ ਤਾਂ ਹੋ ਹੀ ਜਾਂਦਾ, ਫਿਰ ਖੜਪੰਚ ਬਣ ਜਾਂਦਾ ਹੁੰਦਾ ਸਰਪੰਚ ਤੋਂ।
ਫਿਰ ਖੜਕਣ ਲੱਗ ਜਾਂਦੇ ਨੇ।
ਜਦੋਂ ਬੰਦਾ ਖਾ ਲੈਂਦਾ ਮੋਟੇ ਪੈਸੇ ਪੂਸੇ, ਫਿਰ ਉਹ ਖੜਪੰਚ ਬਣ ਜਾਂਦਾ ਗਾ।
ਪਿੰਡ ਨੂੰ ਖੜਕਣ ਲਾ ਦਿੰਦਾ।
ਗਲਤ ਨਹੀਂ ਕਹਿਣਾ।
ਜਦੋਂ ਪਿੰਡ ਨੂੰ ਖੜਕਣ ਲਾਤਾ ਸਮਝ ਲਓ ਵੀ
ਜਦੋਂ ਪਿੰਡ ਦਾ ਇਹ ਸਾਰਾ ਕੁਝ ਖਾ ਪੀ ਕੇ ਹਜਮ ਕਰ ਲੈਂਦਾ, ਫਿਰ ਇਹ ਖੜਪੰਚ ਬਣ ਜਾਂਦਾ ਗਾ।
ਫਾਈਨਲੀ ਅਸੀਂ ਹੁਣ ਭਵਾਨੀਗੜ੍ਹ ਪਹੁੰਚ ਗਏ। ਪ੍ਰੋਗਰਾਮ ਹੈਗਾ ਉਹ 'ਚ ਵੀ ਟਰੱਕ ਯੂਨੀਅਨ 'ਚ ਅਖੰਡ ਪਾਠ ਸਾਹਿਬ।
ਅੱਜ ਖੰਡ ਪਾਠ ਆ।
ਕੱਲ ਨੂੰ ਭੋਗਾ ਕਿ ਅੱਜ?
ਪਰਸੋਂ ਨੂੰ ਐਵੇਂ ਲੱਗਦਾ ਭੋਗ।
ਅੱਜ ਆਰੰਭ ਕਰਿਆ।
ਇਹਦੀ ਵੀ ਲੈਣੀ ਆ ਯਾਰ ਪ੍ਰਧਾਨਗੀ ਜੀ।
ਪਹਿਲਾਂ ਵਾਲੀ ਪ੍ਰਧਾਨਗੀ ਅਜੇ ਰੌਲਾ ਪੈ ਰਿਹਾ ਹੈਗਾ ਪ੍ਰਧਾਨਗੀ ਦਾ।
55 ਲੱਖ ਚ ਮਿਲੂਗੀ ਮੈਂ ਕਿਹਾ।
ਹੁਣ 55 ਲੱਖ ਦਾ ਬਾਗੀ ਨਾ।
ਹੁਣ ਨਾ ਬਣ ਗਈ ਵੀ ਤੇ ਡਬਲ ਚ ਬਣੂ।
ਉਹ 60 ਹੋ ਗਿਆ ਜੀ।
ਹੈ।
ਹੁਣ ਅੱਗੇ ਦੇਖੋ ਵੀ ਕਿੰਨੇ ਚ ਜਾਂਦੀ ਹੈ ਇਹ ਤਾਂ ਅਗਲੇ ਸਾਲ।
ਮਿਲੂਗੀ ਹੋਰ ਇੰਨੀ ਆ।
ਦੇਖੋ ਟੈਟੂ ਸਪਾਈ ਨੇ ਆਏ ਚੌੜੀਆਂ ਕਰੀ।
ਟੈਟੂ ਤਾਂ ਬੜਾ ਵੱਡਾ ਸਪਾ ਲਿਆ, ਸਾਰੀ ਬਾਂਹ ਤੇ ਟੈਟੂ ਸਪਾਈ ਖੜਾਗਾ।
ਟੈਟੂ ਭੈਣ ਚੋਦ ਦੀ ਕੁੜੀ ਦੀ ਮਾਂ ਕਹਿ ਰਹੀ ਆ, ਕਹਿੰਦੀ ਭੈਣ ਦਾ, ਕਹਿੰਦੀ ਕਾਹਦਾ ਉੱਥੇ ਗਿਆ, ਕਹਿੰਦੀ ਇੱਕ ਤਾਂ ਫ੍ਰੀ ਚ ਟੈਟੂ
ਖੜਪੰਚ ਸਾਹਿਬ, ਹੋਰ ਕੋਈ ਬਿਆਨ?
ਨਹੀਂ ਚਲੋ ਵਧੀਆ
ਬਣਾ ਕੇ ਲਿਆਇਆ, ਦੂਜਾ ਕਹਿੰਦੀ ਕੁੜੀ ਦੀ ਲੱਤ ਤੜਾਇਆ ਆ, ਕਹਿੰਦੀ ਜਾ ਕੇ ਜੀ ਤੋਂ ਟੈਟੂ ਬਣਾਇਆ ਕਹਿੰਦੀ।
ਕਿਹੜੀ ਕੁੜੀ ਦੀ ਲੱਤ ਤੜਾਇਆ? ਉਹਦੀ ਲੱਤ ਤੜਾਇਆ।
ਚੱਲ ਕੋਈ ਨਹੀਂ ਕਾ ਮੁੰਡਾ ਤਾਂ ਤੇਰੀ ਦੀ।
ਤੱਕ ਕਰ ਦੋ।
ਅਸੀਂ ਪਹੁੰਚ ਗਏ ਹੁਣ ਭਾਰਤਮਾਲਾ ਲਵੇ। ਇਹ ਆ ਗਿਆ ਅੱਗੇ ਭਾਰਤਮਾਲਾ ਰੋਡ,
ਅਸੀਂ ਭਾਰਤਮਾਲਾ ਰੋਡ ਤੇ ਚੜਾਂਗੇ।
ਜਿਹੜਾ ਨਵਾਂ ਬਣਿਆ ਭਾਰਤਮਾਲਾ ਰੋਡ, ਦਿੱਲੀ ਕਟੜਾ ਐਕਸਪ੍ਰੈਸ ਵੇ।
ਇਹ ਭਾਰਤਮਾਲਾ ਰੋਡ ਤਾਂ ਹੈਗਾ ਜੀ, ਪਰ ਇਹਦੀ ਇੱਕ ਸਾਈਡ ਦੀ ਲੰਘਣਾ ਪੈਂਦਾ, ਜੇ ਦੂਜੇ ਪਾਸੇ ਦੀ ਰਸਤਾ ਬਣਾਇਆ ਨਹੀਂ।
ਇਹ ਹਜੇ ਫਾਈਨਲੀ ਤਿਆਰ ਨਹੀਂ ਹੋਇਆ, ਹਜੇ ਕੰਮ ਚੱਲ ਰਿਹਾ ਇਹਦਾ।
ਆ ਫਾਈਨਲੀ ਕਿੱਥੋਂ ਸਿੱਖ ਗਏ?
ਇਹ ਅੱਜ ਹੀ ਸਿੱਖਿਆ ਹੁਣੇ ਹੁਣੇ, ਤਾਜ਼ਾ ਤਾਜ਼ਾ। ਜਾਮ ਲੱਗਿਆ ਪਿਆ ਯਾਰ,
ਦੇਖੋ ਕਿੰਨਾ ਜਾਮ ਹੈ।
ਉਹ ਵੀ ਨਾ ਥੱਲੇ ਟਾਇਰ ਥੱਲੇ ਦੇ ਦੇ ਇਧਰੋਂ।
ਜੇ ਇੱਧਰ ਦੀ ਰੋਡ ਦੀ ਇਹ ਰਸਤਾ ਚੱਲਦਾ ਕਰਦੇ ਨੇ, ਗੱਡੀਆਂ ਐਕਸੀਡੈਂਟ ਤੋਂ ਬਚਦੀਆਂ ਨੇ।
ਹਜੇ ਰਸਤਾ ਫਾਈਨਲ ਹੋਇਆ ਨਹੀਂ ਨਾ ਉਧਰ ਰੋਡ।
ਦੇਖੋ ਸਾਰਾ ਕੁਝ ਤਿਆਰ ਪਿਆ, ਪਰ ਲੁੱਕ ਨਹੀਂ ਪਾ ਰਹੇ। ਕਾਰਨ ਕੀ ਹੈ ਪਤਾ ਨਹੀਂ ਲੱਗ ਰਿਹਾ ਅਜੇ ਕੁਛ। ਵਧੀਆ ਰੋਡ ਵਧੀਆ ਬਣਾਤਾ।
ਇਹ
ਦੇਖੋ ਬੁਲਟ ਵਾਲਾ ਬੰਦਾ ਪਹੁੰਚ ਗਿਆ ਉੱਥੇ, ਅਸੀਂ ਥੋੜੇ ਜਿਹੇ ਲੇਟ ਆ ਗਏ ਜੇ।
80 ਤੇ ਜਾਂਦੀ ਆ ਸਰਪੰਚ,
ਇਹ ਥੋੜੀ ਜਿਹੀ ਹੌਲੀ ਚੱਲਦੀ ਹੈਗੀ,
ਜਾਂਦੀ ਬਸ ਹੱਥ ਪਾ ਕੇ ਬੈਠਾ
ਇਹ ਕਦੇ ਕਦੇ ਕੱਟ ਮਾਰ ਦਿੰਦੇ ਨੇ ਬੰਦੇ, ਨਹੀਂ ਪਤਾ ਕਿੱਧਰ ਨੂੰ ਪਲਟਾ ਦੇਣਾ।
ਗੱਡੀ ਜਾਂਦੀ ਆ ਔਰ 80 ਤੇ।
ਇਹ ਇਹਦਾ 125 ਤੇ ਹੀ ਵਗ ਜਾਂਦੀ ਹੈ ਜੀ ਜੇ ਪੂਰੀ ਰੇਸ ਦੇ ਤੇ।
ਨਾ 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 ਨਾ, ਫੇਰ ਤਾਂ ਖਿੰਡਦੀ,
ਇਹ ਡਰ ਹੈ, ਡਰ ਹੈ, ਡਰ ਹੈ ਇੱਕ ਚੀਜ਼ ਦਾ।
ਫੇਰ ਤਾਂ ਇਕੱਠੀ ਕਰਨੀ ਪਊ।
125 ਤੇ ਜਾਂਦੀ ਹੈ ਜੀ। ਇਹ ਕਿਵੇਂ ਉਹ ਪਾਉਣ ਲੱਗਿਆ ਸਵਾ।
ਸਵਾਹ ਪਾਉਣ ਲੱਗ
ਹੁਣ ਅਸੀਂ ਫਾਈਨਲੀ ਪਹੁੰਚ ਗਏ।
ਇਹਨੇ ਵੀ ਪਤੰਦਰ ਨੇ ਇੱਕ ਦਿਨ ਸਾਰਾ
ਉਹ ਟਾਈਮ ਤੇ ਸਾਲਾ ਆਂਦਾ ਕੋਈ
ਬੁਲਟ ਵਾਸਤੇ ਬਾਰ-ਬਾਰ ਫੋਨ ਆ ਰਹੇ ਨੇ ਘਰੋਂ ਵੀ ਲੈ ਕੇ ਆਉਣਾ ਜਾਂ ਅੱਜ ਨਹੀਂ ਲੈ ਕੇ ਆਉਣਾ ਬੁਲਟ।
ਦੱਸ ਕਿਵੇਂ ਕਰਨਾ? ਚੱਲ ਕੱਲ ਨੂੰ ਲੈਣਾ।
ਹੁਣ ਆਪਾਂ ਪਹੁੰਚ ਗਏ ਆ PGI ਘਾਬਦਾਂ।
ਹੈ ਗੋਲਡੀ।
ਹੁਣ ਆਪਾਂ ਪਹੁੰਚ ਗਏ ਆ ਸੰਗਰੂਰ।
ਉਹਨਾਂ ਨੂੰ ਤਾਂ ਮੈਂ ਕੰਟਰੋਲ 'ਚ ਰੱਖਾਂ ਦੇ ਕੰਮ।
ਹੁਣ ਮੈਂ ਕਈ ਵਾਰ ਹੈ ਗੋਲਡੀ, ਮੇਰੇ ਵਾਲੀ ਗੋਡੀ ਆਪਣਾ ਕਬਾੜੀ ਇਹ 50-60 ਹਜ਼ਾਰ ਦੀ ਕੱਟਦੇ ਨੇ ਗੱਡੀ, ਵੱਧ ਤੋਂ ਵੱਧ 60-65 ਦੀ ਕੱਟ ਲਾਣਗੇ।
ਹਾਂ ਜੀ,
ਸਰਪੰਚ ਸਾਹਿਬ ਦੀ ਗੱਡੀ 50,000 ਦੀ ਹੈਗੀ ਦੇਖੋ,
ਪਰ ਮੈਂ ਕਹਿਣਾ ਵੀ ਜੇ ਕੋਈ ਸਾਲਾ ਵਿੱਚ ਮਾਰੇ ਅਗਲੇ 50-60 ਹਜ਼ਾਰ ਉਦੋਂ ਲੈ ਲਈਏ, ਉਸੇ ਨਹੀਂ ਨਹੀਂ ਦੀ ਫਿਰ ਲੱਖ ਰੁਪਏ ਦੀ ਗੱਡੀ ਹੋ ਜੂ ਭੈਣ ਚੋਦ ਦੀ।
ਫੁੱਲ ਇੰਸ਼ੋਰਡ ਕਰਾ ਲਾ ਉਹਨੂੰ ਸਰਪੰਚ।
ਫੁੱਲ ਕਰਾ ਰੱਖੀ ਹੈ ਜੀ।
ਪਰ ਨਾ
ਆ ਕਿੱਧਰ ਚੱਲਿਆ ਲੈਂਡ ਫੋਰਸ ਦਾ?
ਹੁਣ ਸਾਲਾ ਕੋਈ ਵਿੱਚ ਨਹੀਂ ਮਾਰਦਾ ਉਹਦੇ
ਸਤਵੰਤ ਆ
ਲੈਂਡ ਫੋਰਸ ਆ ਜੀ,
ਠੀਕ ਹੈ ਜੀ।
ਨਾ ਸ਼ਕਤੀਮਾਨ ਆ।
ਸਮਰਾਟ ਗ੍ਰੀਨ ਸਿਸਟਮ। ਨਹੀਂ ਜੀ ਨਹੀਂ, ਲੈਂਡ ਫੋਰਸ।
ਉਧਰਲੀ ਗੱਡੀ ਕਿਹੜਾ ਮਾਡਲ ਆ ਜੀ?
ਹੈ। ਪਰ ਉਹ ਇਹ ਵੀ ਇਹਨਾਂ ਨੇ ਇੰਟਰਵਿਊ ਕੱਢ ਗਏ ਮੈਡਮ, ਜਿਹੜਾ ਬੋਇਲਰ ਵਾਲਾ ਪਲਾਂਟ ਲੱਗਿਆ ਉਰਲਾ।
ਹੁਣ ਅਸੀਂ ਸੰਗਰੂਰ ਪਹੁੰਚ ਗਏ, ਸੰਗਰੂਰ 'ਚ ਪਹੁੰਚ ਗਏ ਹੁਣ ਆਪਾਂ।
ਹਾਂ ਜੀ, ਬੋਇਲਰ ਵਾਲਾ ਉਹਦੇ ਚ ਆ ਜੀ, ਬੋਇਲਰ ਤੇ ਡਿਊਟੀ ਹੈ ਜੀ।
ਅੱਛਾ
ਹੁਣ ਆਪਾਂ ਚੱਲੇ ਹਾਂ ਕਚਹਿਰੀਆਂ 'ਚ, ਉੱਥੇ ਹੀ ਬੰਦਾ ਆਊਗਾ ਬੁਲਟ ਲੈ ਕੇ
ਬੋਇਲਰ ਚਲਾਉਂਦੇ ਜੀ ਉਹਨਾਂ ਦੀ ਤਾਂ ਵਧੀਆ ਤਨਖਾਹ ਬੋਇਲਰ ਦੀ,
ਹਾਂ, ਇਹਦੀ IT ਕਰੀ ਹੋਈ ਬੋਇਲਰ ਵਾਲੀ।
ਕਚਹਿਰੀਆਂ ਦੇ ਲਵੇ।
ਫੇਰ ਤਾਂ ਹੋਊਗਾ ਜੀ।
ਹਾਂ।
ਪਹੁੰਚ ਵੀ ਗਿਆ
ਸੰਗਰੂਰ ਦੇ ਬੱਸ ਸਟੈਂਡ 'ਚ ਪਹੁੰਚ ਗਏ ਹੁਣ।
ਸੰਗਰੂਰ ਵਾਲੇ ਤੇ। ਆ ਜਾ ਕਚਹਿਰੀਆਂ ਚ ਆ ਜਾ।
ਸੰਗਰੂਰ ਕਚਹਿਰੀਆਂ ਦੇ ਵਿੱਚ ਪਹੁੰਚ ਗਏ ਆਪਾਂ। ਆਪਾਂ ਚੱਲਿਆਂਗੇ ਹੁਣ ਮਣੀ ਬਾਈ ਦੀ ਦੁਕਾਨ ਤੇ, ਜਿੱਥੋਂ ਆਪਾਂ ਨੇ ਕਾਗਜ਼ ਪੱਤਰ ਚੈੱਕ ਕਰਾਉਣੇ ਨੇਗੇ ਬੁਲਟ ਦੇ। ਉੱਥੇ ਚੱਲਾਂਗੇ ਹੁਣ ਆਪਾਂ। ਕੋਈ ਵੀ ਤੁਹਾਨੂੰ ਕੰਮ ਕਰਾਉਣਾ ਗਾ ਤਾਂ ਤੁਸੀਂ ਇਹਨਾਂ ਤੋਂ ਕਰਵਾ ਸਕਦੇ ਹੋਗੇ ਕਾਪੀਆਂ ਦਾ।
ਮੋਟਰਸਾਈਕਲ ਦਾ ਖੜਾ।
ਲਓ ਜੀ, ਫਾਈਨਲੀ ਆਪਾਂ ਨੇ ਬੁਲਟ ਦਾ ਜਿਹੜਾ ਸੌਦਾ ਕਰ ਲਿਆ ਹੈਗਾ। ਹੁਣ ਲੈ ਕੇ ਆਪਾਂ ਚੱਲੇ ਹਾਂ ਬੁਲਟ ਨੂੰ, ਪੇਮੈਂਟ ਕਰਾ ਕੇ ਪੂਰੀ ਆਪਾਂ ਨੇ ਇਹਨੂੰ ਲੈ ਕੇ ਚੱਲੇ ਆਂਗੇ ਹੁਣ ਪਿੰਡ ਨੂੰ। ਬਿਲਕੁਲ ਨਵਾਂ ਜਿਹੜਾ ਬੁਲਟ ਤੁਸੀਂ ਦੇਖ ਸਕਦੇ ਹੋ, ਜਿਹੜਾ ਚੱਲਿਆ ਹੋਇਆ ਸਿਰਫ 19 ਮਾਡਲ ਆ, ਸਿਰਫ 10,000 ਕਿਲੋਮੀਟਰ ਚੱਲਿਆ ਹੈਗਾ।